ਬੁੱਢਾ ਹੋ ਗਿਆ ਵਾ, ਅਕਲ ਨਹੀਂ ਇਹਨੂੰ ਆਉਣੀ।
Gopi Farndipuria ਜੋ ਕਿ ਇੱਕ ਕਬੱਡੀ ਖਿਡਾਰੀ ਆ, ਉਸ ਦਾ ਰੀਲਾਂ ਵਾਲੇ ਮੁੰਡਿਆਂ ਦੇ ਨਾਲ ਪੰਗਾ ਪੈ ਚੁੱਕਿਆ ਗਾ, ਜਿੱਥੇ ਕਿ ਬਹੁਤ ਵੱਡੀ ਗੱਲਬਾਤ ਰੀਲਾਂ ਵਾਲੇ ਮੁੰਡਿਆਂ ਨੇ ਵੀ ਰਿਪਲਾਈ ਕੀਤੀ ਆ ਤੇ ਉੱਥੇ ਹੀ Gopi Farndipuria ਵੀ ਕੁਛ ਨਾ ਕੁਛ ਉਹਨਾਂ ਬਾਰੇ ਜ਼ਰੂਰ ਬੋਲਿਆ ਗਾ। ਅਸਲ ਗੱਲ ਇਸ ਤਰ੍ਹਾਂ ਹੋਈ ਕਿ ਜੋ ਮੁੰਡੇ ਵੱਡੀਆਂ ਗੱਡੀਆਂ ਰੱਖਦੇ ਨੇ ਰੀਲਾਂ ਵਾਲੇ, ਉਹਨਾਂ ਨੇ ਕੱਦੂ ਦੇ ਵਿੱਚ ਟਰੈਕਟਰ ਦੀ ਜਗ੍ਹਾ ਤੇ ਆਪਣੀਆਂ ਗੱਡੀਆਂ ਵਾੜ ਦਿੱਤੀਆਂ ਤੇ ਰੀਲਾਂ ਵੀ ਪਾਈਆਂ। ਰੀਲਾਂ ਦਰਅਸਲ ਬਹੁਤ ਜ਼ਿਆਦਾ ਵਾਇਰਲ ਹੋਈਆਂ, ਜੋ ਕਿ ਫਰੰਦਪੁਰੀਏ ਦੇ ਕੋਲੇ ਵੀ ਆਈਆਂ।
ਤੋਂ ਬਾਅਦ
Gopi Farndipuria ਨੇ ਕਿਹਾ ਕਿ ਤੁਸੀਂ ਗੱਡੀਆਂ ਕੱਦੂ ਦੇ ਵਿੱਚ ਕਿਉਂ ਵਾੜ ਦਿਓਗੇ? ਦਰਅਸਲ ਟਰੈਕਟਰ ਬਣੇ ਨੇਗੇ ਕੱਦੂ ਵਾਸਤੇ, ਗੱਡੀਆਂ ਬਣੀਆਂ ਨੇ ਸੜਕਾਂ ਵਾਸਤੇ, ਇਹ ਸਭ ਕੰਮ ਗਲਤ ਨੇਗੇ। ਇਸ ਤੋਂ ਬਾਅਦ ਰੀਲਾਂ ਵਾਲੇ ਮੁੰਡਿਆਂ ਨੇ ਵੀ ਗੁੱਸੇ ਦੇ ਵਿੱਚ ਰਿਪਲਾਈ ਕੀਤਾ ਵੀਡੀਓ ਪਾ ਕੇ। ਉਹਨਾਂ ਨੇ ਕਿਹਾ ਕਿ ਪਹਿਲਾਂ ਜਦੋਂ ਅਸੀਂ ਤੈਨੂੰ ਮਿਲੇ ਸੀ, ਉਦੋਂ ਤਾਂ ਤੂੰ ਸਾਨੂੰ ਕਹਿੰਦਾ ਸੀ ਕਿ ਤੁਸੀਂ ਚੰਗਾ ਕੰਮ ਕਰਦੇ ਹੋ, ਬਹੁਤ ਵਧੀਆ ਵਧੀਆ ਕਹਿੰਦਾ ਸੀ, ਤੇ ਅੱਜ ਸਾਡੇ ਦੇ ਉੱਤੇ ਰਿਪਲਾਈ ਪਾ ਰਿਹਾਗਾ। ਤੂੰ ਬੁੜਾ ਹੋ ਗਿਆ, ਤੇਰੀ ਅਕਲ ਟਿਕਾਣੇ ਨਹੀਂ ਆ ਗਈ, ਤੂੰ ਇਹ ਸਭ ਫੇਮ ਦੇ ਲਈ ਕਰ ਰਿਹਾਗਾ। ਬਾਕੀ ਤੁਹਾਡਾ ਇਸ ਬਾਰੇ ਕੀ ਵਿਚਾਰ ਆ ਕਿ Gopi Farndipuria ਸਹੀ ਆ ਜਾਂ ਫਿਰ ਰੀਲਾਂ ਵਾਲੇ ਮੁੰਡੇ ਸਹੀ ਨੇ? ਤਾਂ ਪਲੀਜ਼ ਕਮੈਂਟ ਕਰਕੇ ਸਾਨੂੰ ਆਪਣੀ ਰਾਏ ਜ਼ਰੂਰ ਦੱਸਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ ਵੱਡੀ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।